ਅਸੀਂ ਜੀ ਬਸਤੀ ਮਿੱਠੂ ਜਲੰਧਰ ਤੋਂ ਆਏ ਹਾਂ ਤੇ ਜਿਸ ਦਿਨ ਦਾ ਵੀ ਇਹ ਕੁਦਰਤੀ ਆਫਤ ਜਿਹੜੀ ਆਈ ਹੈ, ਹੜ੍ਹ ਆਏ ਨੇ, ਉਹ ਅਸੀਂ ਤਿੰਨ ਚਾਰ ਦਿਨ ਪਹਿਲਾਂ ਵੀ ਇਸੇ ਬੰਨ੍ਹ ਤੇ ਆ ਕੇ ਸੇਵਾ ਕਰਕੇ ਗਏ ਸੀ। ਅੱਜ ਫੇਰ ਬਸਤੀ ਮਿੱਠੂ ਤੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਮੂਹ ਸਮਾਜ ਸੇਵੀ ਸੰਸਥਾਵਾਂ, ਸਮੂਹ ਸਿੱਖ ਜਥੇਬੰਦੀਆਂ, ਇਲਾਕਾ ਸੰਗਤ ਵੱਲੋਂ ਜਿਹੜੀ ਰਾਹਤ ਸਮੱਗਰੀ ਹੈ, ਉਹਨਾਂ ਵਿੱਚ ਸੁੱਕਾ ਰਾਸ਼ਨ ਜਿਹੜਾ ਹੈਗਾ, ਬ੍ਰੈਡ ਵਗੈਰਾ, ਪਾਣੀ ਦੀਆਂ ਬੋਤਲਾਂ ਜਾਂ ਹੋਰ ਬਹੁਤ ਸਾਰੀ ਸਮੱਗਰੀ ਜਿਹੜੀ ਉਹ ਲੈ ਕੇ ਅਸੀਂ ਸੇਵਾ ਵਿੱਚ ਇੱਥੇ ਪਹੁੰਚੇ ਹਾਂ ਕਿ ਜਿਹੜੇ ਲੋਕ ਵਿਚਾਰੇ ਆਪਣੇ ਘਰਾਂ 'ਚ ਫਸੇ ਹੋਏ ਨੇ, ਉਹਨਾਂ ਤੱਕ ਅਸੀਂ ਉਹ ਰਾਹਤ ਸਮੱਗਰੀ ਪਹੁੰਚਾ ਸਕੀਏ। ਬਹੁਤ ਸਾਰੇ ਨੌਜਵਾਨ, ਸਾਡੀ ਆ ਪੂਰੀ ਟੀਮ ਜਿਹੜੀ ਬਸਤੀ ਮਿੱਠੂ ਤੋਂ ਨੌਜਵਾਨ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਨੇ, ਅਸੀਂ ਰਲ ਕੇ ਸੇਵਾ ਕਰ ਰਹੇ ਹਾਂ ਮਤਲਬ ਇੱਥੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਨਗਰ ਬਸਤੀ ਮਿੱਠੂ ਜਲੰਧਰ ਤੋਂ ਅੱਜ ਤਕਰੀਬਨ ਪੰਜਾਹ ਦੇ ਕਰੀਬ ਨੌਜਵਾਨ ਮੁੰਡੇ ਸਾਡੇ ਨਾਲ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਆਏ ਨੇ, ਜੋ ਕਿ ਪਿੱਛੇ ਜਿੱਥੇ ਬੰਨ੍ਹ ਲਾਏ ਜਾ ਰਹੇ ਨੇ ਉੱਥੇ ਜੋ ਬੋਰੇ ਭਰ ਕੇ ਜੋ ਸੇਵਾ ਉੱਥੇ ਸਵੇਰ ਤੋਂ ਚੱਲ ਰਹੀ ਹੈ, ਉੱਥੇ ਨਾਲ ਪਹਿਲਾਂ ਸੇਵਾ ਕਰਵਾਈ ਉਹਨਾਂ ਦੀ। ਫਿਰ ਇੱਕ ਬੱਸ ਤੇ ਛੋਟੇ ਹਾਥੀ ਵਗੈਰਾ ਅਸੀਂ ਰਾਹਤ ਸਮੱਗਰੀ ਦੀ ਉਹ ਅਸੀਂ ਨਾਲ ਲੈ ਕੇ ਆਏ ਹਾਂ। ਜਿਵੇਂ ਕਿ ਜੋ ਆਮ ਚੀਜ਼ਾਂ, ਪਾਣੀ ਤਾਂ ਬ੍ਰੈਡ ਸਾਰੇ ਲੈ ਕੇ ਆ ਰਹੇ ਆ, ਜਿਹੜੀਆਂ ਚੀਜ਼ਾਂ ਆਮ ਲੋਕ ਨਹੀਂ ਲਿਆ ਰਹੇ, ਜਿੱਦਾਂ ਬੱਚਿਆਂ ਦੇ ਡਾਈਪਰ ਨੇ, ਕਛੂਆ ਛਾਪ ਨੇ, ਓਡੋਮੋਸ ਦੀਆਂ ਟਿਊਬਾਂ ਨੇ, ਜਾਂ ਫਿਰ ਦਵਾਈਆਂ ਨੇ, ਜਾਂ ਹੋਰ ਜ਼ਰੂਰਤ ਦਾ ਸਮਾਨ ਆ, ਉਹਦੇ ਵਿੱਚ ਅਸੀਂ ਰਸ, ਬਿਸਕੁਟ, ਬ੍ਰੈਡ, ਪਾਣੀ ਉਹ ਵੀ ਅਸੀਂ ਲੈ ਕੇ ਆ ਰਹੇ ਹਾਂ। ਔਰ ਅਸੀਂ ਅੱਜ ਇੱਕ ਬੱਸ ਵੀ ਭਰ ਕੇ ਲੈ ਕੇ ਆਂਦੀ ਹੈ, ਔਰ ਜਿਹਦੇ ਵਿੱਚ ਨੌਜਵਾਨ ਮੁੰਡੇ ਵੀ ਬਹਿ ਕੇ ਆਏ ਆ, ਔਰ ਨਾਲ ਹੋਰ ਗੱਡੀਆਂ ਨੇ, ਛੋਟੇ ਹਾਥੀ ਵਗੈਰਾ ਉਹ ਅਸੀਂ ਭਰ ਕੇ ਲਿਆਏ ਆ। ਔਰ ਰੋਜ਼ ਅਸੀਂ ਵੱਖ-ਵੱਖ ਏਰੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਕਿ ਉੱਥੇ ਲੋੜ ਆ, ਉੱਥੇ ਸਮਾਨ ਅਸੀਂ ਭੇਜ ਰਹੇ ਹਾਂ। ਔਰ ਅੱਜ ਅਸੀਂ ਇੱਥੇ ਵੀ ਆਏ ਹਾਂ। ਇਸ ਬੰਨ੍ਹ 'ਤੇ ਥੋੜ੍ਹੇ ਦਿਨ ਪਹਿਲਾਂ ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਸੇਵਾ ਕਰਕੇ ਗਏ ਹਾਂ, ਕਿਉਂਕਿ ਸਾਡੇ ਬਸਤੀ ਮਿੱਠੂ ਇਲਾਕੇ ਦੇ ਨੇੜੇ ਜੋ ਸਪੋਰਟਸ ਕਾਲਜ ਦੀ ਭਰ ਵਿਖੇ ਭਰਤੀ ਚੱਲ ਰਹੀ ਹੈ, ਉੱਥੇ ਪੰਜ ਸਟੇਟਾਂ ਦੇ ਨੌਜਵਾਨ ਹਜ਼ਾਰਾਂ ਦੀ ਤਾਦਾਦ ਵਿੱਚ ਜੋ ਰੋਜ਼ ਲੜਕੇ ਆ ਰਹੇ ਆ। ਉਹਨਾਂ ਦੇ ਸਾਰਿਆਂ ਦਾ ਰਹਿਣ ਦਾ ਪ੍ਰਬੰਧ ਤੇ ਲੰਗਰ ਦਾ ਪਾਣੀ, ਲੰਗਰ ਪਾਣੀ ਦਾ ਪ੍ਰਬੰਧ ਉਹ ਵੀ ਲਗਾਤਾਰ ਚੱਲ ਰਿਹਾ ਹੈ। ਤੇ ਜਿਹਦੇ ਨਾਲ ਅਸੀਂ ਹੜ੍ਹ ਪੀੜਤਾਂ ਦੇ ਲਈ ਵੀ ਵਿੱਚ ਵਿੱਚ ਰੋਜ਼ ਅਸੀਂ ਆ ਕੇ ਇੱਧਰ ਇੱਕ ਦਾ ਗੇੜਾ ਕੱਢ ਕੇ ਚਾਰ ਪੰਜ ਘੰਟੇ ਸੇਵਾ ਕਰਕੇ ਜਾ ਰਹੇ ਹਾਂ। ਸੋ ਬਹੁਤ ਸਾਰੇ ਇਲਾਕੇ ਦੇ ਲੋਕਾਂ ਦੇ, ਕਿਉਂਕਿ ਅਸੀਂ ਇੰਨੇ ਦਿਨਾਂ ਤੋਂ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਪਤਾ ਲੱਗ ਚੁੱਕਿਆ, ਸਾਨੂੰ ਫੋਨ ਆ ਰਹੇ ਨੇ ਕਿ ਕਿਸ ਕਿਸ ਚੀਜ਼ ਦੀ ਲੋੜ ਆ। ਸੋ ਅੱਜ ਤੱਕ ਤਾਂ ਸਾਡੀ ਇਹ ਡਿਮਾਂਡ ਸੀ ਕਿ ਪਾਣੀ ਜਾਂ ਬ੍ਰੈਡ ਜਾਂ ਹੋਰ ਸੁੱਕਾ ਰਾਸ਼ਨ, ਇਹ ਸਮਾਨ ਤਕਰੀਬਨ ਇੱਥੇ ਕਾਫੀ ਹੱਦ ਤੱਕ ਪਹੁੰਚ ਚੁੱਕਾ ਹੈ। ਪੰਜ ਸੱਤ ਦਿਨ ਇਸ ਸਮਾਨ ਦੀ ਹੋਰ ਲੋੜ ਪਏਗੀ, ਪਰ ਇਸ ਤੋਂ ਵੀ ਜ਼ਿਆਦਾ ਜਿਹੜੀ ਲੋੜ ਆ ਉਹ ਤਕਰੀਬਨ ਦਸ ਕੁ ਦਿਨ ਤੋਂ ਬਾਅਦ ਜਦੋਂ ਪਾਣੀ ਸੁੱਕਣਾ ਆ, ਉਹ ਪਾਣੀ ਨੂੰ ਕੱਢਣ ਦੇ ਲਈ ਜਨਰੇਟਰ ਚੱਲਣੇ ਆ, ਉਹਨਾਂ ਦੇ ਡੀਜ਼ਲ ਉਹਨਾਂ ਦੇ ਲਈ ਡੀਜ਼ਲ ਦੀ ਕਾਫੀ ਲੋੜ ਆ। ਅਤੇ ਜੋ ਲੋਕਾਂ ਦੀਆਂ ਫਸਲਾਂ ਇੱਥੇ ਕਿਸਾਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਨੇ, ਉਹਨਾਂ ਦੇ ਲਈ ਬੀਜ ਦੀ ਲੋੜ ਆ, ਅਤੇ ਫਿਲਹਾਲ ਜੋ ਖਾਲੀ ਤੋੜੇ ਨੇ ਉਹਨਾਂ ਦੀ ਵੀ ਲੋੜ ਆ। ਇਹ ਸਾਰੇ ਸਮਾਨ ਦਾ ਸਾਰੇ ਦਾਨੀ ਸੱਜਣ, Punjabi ਵੀਰ, ਨਾਨਕ ਨਾਮ ਲੇਵਾ ਸੰਗਤਾਂ ਜਿਹੜੇ ਜਿਹੜੇ ਵੀ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਨੇ, ਇਹਨਾਂ ਚੀਜ਼ਾਂ ਦਾ ਪ੍ਰਬੰਧ ਕਿਰਪਾ ਕਰਕੇ ਕਰਕੇ ਰੱਖੋ। ਜਿੱਦਾਂ ਜਿੱਦਾਂ ਹੀ ਜਿਹੜੇ ਜਿਹੜੇ ਸਮਾਨ ਦੀ ਲੋੜ ਪੈਂਦੀ ਹੈ, ਉਹ ਸਾਡੇ ਨਾਲ ਕੰਟੈਕਟ ਰੱਖੋ, ਅਸੀਂ ਤੁਹਾਨੂੰ ਅਪੀਲ ਕਰੀ ਜਾਵਾਂਗੇ ਨਾਲ ਨਾਲ ਵੀਡੀਓ ਦੇ ਵਿੱਚ, ਤੇ ਉਹ ਸਮਾਨ ਨੂੰ ਲੈ ਕੇ ਆਪ ਮੁਹਾਰੇ ਇੱਥੇ ਪਹੁੰਚ ਕੇ ਕਿਰਪਾ ਕਰਕੇ ਸੇਵਾ ਕਰਨ ਦੇ ਵਿੱਚ ਯੋਗਦਾਨ ਪਾਓ।